ਹੋ ਰਿਹਾ।
ਨਸ਼ਾ ਕੀਤਾ ਹੋਇਆ ਇਹਨੇ, ਨਸ਼ੇ ਦੇ ਵਿੱਚ ਇੱਥੇ ਘੁੰਮਦੇ ਆ ਸਾਡੇ ਲੋਕ ਨਾ। ਸਾਡੇ ਮੈਂ ਕਹਿੰਦਾ ਸਾਡੇ ਪੰਜਾਬੀ ਗਲਤ ਨੇ ਜਿਹੜੇ ਇਹਨਾਂ ਪ੍ਰਵਾਸੀਆਂ ਨੂੰ ਪਨਾਹ ਦਿੰਦੇ ਆਪਣੇ ਘਰਾਂ 'ਚ। ਇੱਕ ਪੰਜ ਸੌ ਹਜ਼ਾਰ ਰੁਪਏ ਕਿਰਾਏ ਦੇ ਪਿੱਛੇ ਨਾ ਦੂਜੇ ਇਹ ਜੇ ਇੱਕ ਪੰਜਾਬੀ ਬੰਦਾ ਪੱਚੀ ਸੌ ਕਿਰਾਇਆ ਦਿੰਦਾ, ਇਹ ਪੰਦਰਾਂ ਸੌ ਦਿੰਦੇ ਆ, ਤਿੰਨ ਹਜ਼ਾਰ ਦਿੰਦੇ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਬੰਦੇ ਇੱਕੋ ਘਰ 'ਚ ਰਹਿ ਰਹੇ ਆ।
ਹੂੰ ਹੂੰ ਹੂੰ
ਇਹ ਸਭ ਤੋਂ ਵੱਡੀ ਸਾਡੀ ਇਹ ਸਾਡੀ ਆਪਣੀ ਗਲਤੀ ਹੈ।
वो बच्चे मतलब पीछे से खींच लिया ना, तो उसको लगा कि स्कूल में चला गया। तो स्कूल में गया पता करने, तो मैम बोली कि नहीं आई है। तो फिर मेरे रूम पे आया, बोला स्वीटी आई है? बोली कि नहीं, नहीं आया है। तो मैं बोला आंटी पास जाके देखो। तो उसने देखा कि छत पे इसके साथ में था, तो वहीं से खींच के उसको ले जाके वो जाके स्कूल में छोड़ दिया।
ਹੁਸ਼ਿਆਰਪੁਰ ਤੋਂ ਬਾਅਦ ਹੁਣ ਜਲੰਧਰ ਵਿੱਚ ਇੱਕ ਪ੍ਰਵਾਸੀ ਨੇ ਕੁੜੀ ਨਾਲ ਸ਼ਰਮਨਾਕ ਹਰਕਤ ਕੀਤੀ ਹੈ। ਜਾਣਕਾਰੀ ਅਨੁਸਾਰ ਜਲੰਧਰ ਦੇ ਸੋਢਲ ਦੇ ਪ੍ਰੀਤ ਨਗਰ ਵਿੱਚ ਲੋਕਾਂ ਨੇ ਇੱਕ ਪ੍ਰਵਾਸੀ ਨੂੰ ਚਾਰ ਸਾਲ ਦੀ ਬੱਚੀ ਨੂੰ ਅਗਵਾ ਕਰਕੇ ਲਿਜਾਂਦੇ ਹੋਏ ਫੜ ਲਿਆ। ਇਸ ਦੌਰਾਨ ਲੋਕਾਂ ਨੇ ਉਸ ਵਿਅਕਤੀ ਦੀ ਜ਼ਬਰਦਸਤ ਕੁੱਟਮਾਰ ਕੀਤੀ। ਲੋਕਾਂ ਦਾ ਆਰੋਪ ਹੈ ਕਿ ਉਕਤ ਵਿਅਕਤੀ ਨੇ ਚਾਰ ਸਾਲ ਦੀ ਬੱਚੀ ਨਾਲ ਛੇੜਛਾੜ ਕੀਤੀ, ਜਿਸ ਤੋਂ ਬਾਅਦ ਉਹ ਮੌਕੇ ਤੇ ਹੀ ਫੜਿਆ ਗਿਆ। ਇਸ ਦੌਰਾਨ ਲੋਕਾਂ ਨੇ ਉਸ ਵਿਅਕਤੀ ਨੂੰ ਰੱਸੀਆਂ ਨਾਲ ਬੰਨ੍ਹ ਲਿਆ। ਲੋਕਾਂ ਨੇ ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਮੌਕੇ ਤੇ ਪਹੁੰਚੀ ਅਤੇ ਉਸ ਵਿਅਕਤੀ ਨੂੰ ਫੜ ਕੇ ਥਾਣੇ ਲੈ ਗਈ।
ਆ ਪਿੱਛੇ ਕਿਰਾਏ ਤੇ ਰਹਿੰਦਾ ਹੀ ਸਰ ਇਹ।
ਇਹ ਕਿਰਾਏ ਤੇ ਆਪਣੇ ਬੱਚੇ ਆਪਣੇ ਘਰ ਲੈ ਗਿਆ ਸੀ, ਬੱਚੇ ਆਪਣੇ ਘਰ ਲੈ ਗਿਆ ਸੀ।
ਹਾਂਜੀ, ਇਹਦਾ ਵੀ ਕਮਰਾ ਕਿਰਾਏ ਤੇ ਆ। ਬੱਚ ਆਹ ਆਪਣੇ ਘਰ ਦੇ ਕੋਲ ਹੀ ਕਿਤੇ ਨਾਲ ਨਾ ਕਮਰਾ ਹੈਗਾ ਖਾਲੀ, ਉੱਥੇ ਲੈ ਕੇ ਗਿਆ ਉਹਨੂੰ।
ਹੂੰ ਹੂੰ
ਤੇ ਬੱਚੀ ਦਾ ਘਰ ਕਿੱਥੇ ਹੈ?
ਬੱਚੇ ਦਾ ਘਰ ਵੀ ਨਾਲ ਹੀ ਹੈ ਜੀ, ਇੱਥੇ ਨੇੜੇ ਹੀ ਆ, ਬਿਲਕੁਲ ਨਾਲ ਹੀ ਹੈ। ਇਸ ਇਹੀ ਗਲੀ 'ਚ ਹੈ।
ਤੇ ਪ੍ਰਵਾਸੀਆਂ ਨੇ ਭਾਜੀ ਕਿਉਂ ਇੰਨੀ ਅੱਤ ਚੱਕੀ ਹੋਈ ਆ? ਹਲੇ ਹੁਸ਼ਿਆਰਪੁਰ ਇੱਕ ਕਾਂਡ ਹੋਇਆ ਇਹੋ ਜਿਹਾ, ਹੁਣ ਇੱਥੇ ਜਲੰਧਰ ਦੇ ਵਿੱਚ ਹੋ ਰਿਹਾ।
ਓਏ ਭਾਜੀ ਦੇਖੋ ਸਰ, ਇਹ ਨਸ਼ਾ ਕੀਤਾ ਹੋਇਆ ਇਹਨੇ, ਨਸ਼ੇ ਦੇ ਵਿੱਚ ਇੱਥੇ ਘੁੰਮਦੇ ਆ ਸਾਡੇ ਲੋਕ ਨਾ। ਸਾਡੇ ਮੈਂ ਕਹਿੰਦਾ ਸਾਡੇ ਪੰਜਾਬੀ ਗਲਤ ਨੇ ਜਿਹੜੇ ਇਹਨਾਂ ਪ੍ਰਵਾਸੀਆਂ ਨੂੰ ਪਨਾਹ ਦਿੰਦੇ ਆਪਣੇ ਘਰਾਂ 'ਚ। ਇੱਕ ਪੰਜ ਸੌ ਹਜ਼ਾਰ ਰੁਪਏ ਕਿਰਾਏ ਦੇ ਪਿੱਛੇ ਨਾ ਦੂਜੇ ਇਹ ਜੇ ਇੱਕ ਪੰਜਾਬੀ ਬੰਦਾ ਪੱਚੀ ਸੌ ਕਿਰਾਇਆ ਦਿੰਦਾ, ਇਹ ਪੰਦਰਾਂ ਸੌ ਦਿੰਦੇ ਆ, ਤਿੰਨ ਹਜ਼ਾਰ ਦਿੰਦੇ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਬੰਦੇ ਇੱਕੋ ਘਰ 'ਚ ਰਹਿ ਰਹੇ ਆ।
ਹੂੰ ਹੂੰ ਹੂੰ।
ਇਹ ਸਭ ਤੋਂ ਵੱਡੀ ਸਾਡੀ ਇਹ ਸਾਡੀ ਆਪਣੀ ਗਲਤੀ ਹੈ।
गुड़िया की एज कितनी है, उम्र कितनी है उसकी?
उसकी उम्र है पाँच साल की।
कितने बजे की घटना है, कब लेकर, क्या हुआ था, सारा कुछ बता दीजिए।
ये नौ बजे की। ओ मेरा तबीयत खराब था, आज नहीं दिल किया बच्चे को छोड़ने के लिए, तो भाई के साथ इसको स्कूल छोड़ने के लिए भेजे थे।
तो फिर
तो बच्चे मेरा उसका लड़का आगे आगे मेरा भाई बेटा जा रहा था और बेटी पीछे से जा रहा था, तो इसने पीछे से उठा लिया लड़की को।
जी कितने बजे उठाया था?
नौ बजे, नौ सवा नौ हो रहा था इसी तरह।
फिर कैसे पता चला कि इसके पास है?
वो बच्चे मतलब पीछे से खींच लिया ना, तो उसको लगा कि स्कूल में चला गया। तो स्कूल में गया पता करने, तो मैम बोली कि नहीं आई है। तो फिर मेरे रूम पे आया, बोला स्वीटी आई है? बोली कि नहीं, नहीं आया है। तो मैं बोला आंटी पास जाके देखो। तो उसने देखा कि छत पे इसके साथ में था, तो वहीं से खींच के उसको ले जाके वो जाके स्कूल में छोड़ दिया। तो वो स्कूल से आई तो मेरे को बता रही।
ਮੀਡੀਆ ਨਾਲ ਗੱਲਬਾਤ ਕਰਦਿਆਂ ਜਾਂਚ ਅਧਿਕਾਰੀ ਨੇ ਕਿਹਾ ਕਿ ਉਕਤ ਵਿਅਕਤੀ ਬੱਚੀ ਨੂੰ ਸਕੂਲ ਤੋਂ ਆਉਂਦੇ ਸਮੇਂ ਅਗਵਾ ਕਰਕੇ ਭੱਜ ਰਿਹਾ ਸੀ। ਇਸ ਦੌਰਾਨ ਲੋਕਾਂ ਨੇ ਉਸ ਨੂੰ ਫੜ ਲਿਆ। ਦੂਜੇ ਪਾਸੇ ਜਦੋਂ ਜਾਂਚ ਅਧਿਕਾਰੀ ਨਾਲ ਬੱਚੀ ਨਾਲ ਹੋਈ ਛੇੜਛਾੜ ਬਾਰੇ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਬਾਰੇ ਹਜੇ ਕੋਈ ਬਿਆਨ ਨਹੀਂ ਦਿੱਤਾ ਜਾ ਸਕਦਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਤਨਾਮ ਕੌਰ ਨੇ ਅਗਵਾ ਦੀ ਸ਼ਿਕਾਇਤ ਦਿੱਤੀ ਹੈ। ਪੀੜਤ ਪਰਿਵਾਰ ਵੱਲੋਂ ਦਿੱਤੀ ਗਈ ਸ਼ਿਕਾਇਤ ਵਿੱਚ ਅਗਵਾ ਦਾ ਜ਼ਿਕਰ ਕੀਤਾ ਗਿਆ ਹੈ। ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜਲੰਧਰ ਡਿਵੀਜ਼ਨ ਨੰਬਰ ਅੱਠ ਦੇ ਐਸਐਚਓ ਨੇ ਦੱਸਿਆ ਕਿ ਵਿਨੈ ਨਾਂ ਦੇ ਪ੍ਰਵਾਸੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਪਰਿਵਾਰ ਵੱਲੋਂ ਆਰੋਪ ਲਗਾਏ ਗਏ ਹਨ ਕਿ ਉਕਤ ਪ੍ਰਵਾਸੀ ਵੱਲੋਂ ਬੱਚੀ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬੱਚੀ ਦਾ ਮੈਡੀਕਲ ਕਰਵਾਉਣ ਮਗਰੋਂ ਅਗਲੇਰੀ ਜਾਂਚ ਕੀਤੀ ਜਾਵੇਗੀ ਅਤੇ ਵੱਖ-ਵੱਖ ਧਾਰਾਵਾਂ ਖਿਲਾਫ ਮਾਮਲਾ ਦਰਜ ਕਰਕੇ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਕੰਪਲੇਂਟ ਇਹ, ਇੱਕ ਪੈਂਤੀ ਸਾਲ ਦਾ ਪਰਸਨ ਛੇ ਸਾਲ ਦੀ ਬੱਚੀ ਨੂੰ ਰਾਤ ਨੂੰ ਚੁੱਕ ਕੇ ਰੂਮ ਵਿੱਚ ਲੈ ਗਿਆ।
ਹਾਂਜੀ। ਅੱਛਾ ਜੀ।
ਇੰਨੀ ਕੰਪਲੇਂਟ ਹੈ।
ਤੇ ਕੀ ਮਹੱਲੇ ਵਾਲਿਆਂ ਦਾ ਕੀ ਕਹਿਣਾ, ਤੁਸੀਂ ਗੱਲਬਾਤ ਆਰੋਪ ਹੀ ਲਗਾਏ ਮਹੱਲੇ ਵਾਲਿਆਂ ਨੇ।
ਮਹੱਲੇ ਵਾਲੇ ਤਾਂ ਹੁਣ ਬੁਲਾਏ ਆ ਜੀ ਅਸੀਂ ਇੱਥੇ, ਇਹਨਾਂ ਨਾਲ ਗੱਲ ਹੋਈ ਆ।
ਹਾਂਜੀ
ਇਹ ਹੁਣ ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਉਹਦੇ ਕੱਪੜੇ ਲਾਏ ਸੀ, ਕੋਈ ਕੁਛ ਕਹਿ ਰਿਹਾ।
ਜੀ।
ਬਾਕੀ ਉਹਦੇ ਬਾਰੇ ਵੈਰੀਫਾਈ ਕਰਦੇ ਆ। ਲੜਕੀ ਦੀ ਮਾਤਾ ਨੂੰ ਵੀ ਬੁਲਾਇਆ ਤੇ ਲੜਕੀ ਅਜੇ ਹੈ ਨਹੀਂ ਇੱਥੇ। ਉਹਨੂੰ ਵੀ ਕਿਹਾ ਵੀ ਲੜਕੀ ਨੂੰ ਲੈ ਕੇ ਆਓ।
ਜਿਹੜਾ ਬੱਚੀ ਹੈਗੀ ਆ, ਉਹਦਾ ਮੈਡੀਕਲ ਕਰਵਾਇਆ ਜਾਵੇਗਾ?
ਕਰਾਇਆ ਜਾਊਗਾ ਸਾਰਾ ਕੁਝ।
ਤੇ ਉਸ ਨੂੰ ਨਾਲ ਲੈ ਕੇ ਜਾ ਰਹੇ ਹੋ?
ਅਸੀਂ ਲਿਜਾਣਾ, ਉਹਦੇ ਪੇਰੈਂਟਸ ਲੈ ਕੇ ਆਉਂਗੇ, ਬੱਚੀ ਛੋਟੀ ਆ,
ਨਹੀਂ ਨਹੀਂ, ਜਿਹੜਾ ਸ਼ਖਸ ਦਾ ਆਰੋਪ ਲੱਗਿਆ, ਉਹਨੂੰ ਲੈ ਕੇ ਜਾ ਰਹੇ ਹੋ ਨਾਲ?
ਲੈ ਕੇ ਜਾਵਾਂਗੇ।